ਜਾਂ ਕੱਲ੍ਹ ਰਾਤ ਅਤੇ ਅੱਜ ਸਾਰੇ ਲੋਕਾਂ ਖੁਸ਼ੀ ਅਤੇ ਬਰਕਤ ਦਾ ਦਿਨ ਸੀਗਾ, ਦਿਨ ਵੀ ਹੈ ਹੁਣ, ਕਿ ਕੱਲ੍ਹ ਵੀ ਅੱਜ ਵੀ ਪ੍ਰਭੂ ਯੇਸੂ ਦਾ ਜਨਮ ਦਿਹਾੜੇ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਬੜੀ ਗਿਣਤੀ ਵਿੱਚ ਲੋਕ ਆਏ, ਤੁਸੀਂ ਦੇਖਦੇ ਵੀ ਹੈ। ਇਹ ਲੋਕ ਸਾਰੇ ਗਿਰਜੇ ਆਏ, ਕਈ ਲੋਕ ਈਸਾਈ ਹੈ, ਕਈ ਈਸਾਈ ਨਹੀਂ ਹੈ, ਲੇਕਿਨ ਸਾਰਿਆਂ ਨੂੰ ਆਪਣੇ ਚਰਚ ਵਿੱਚ ਸੱਦਾ ਹੈ, ਕਿਉਂਕਿ ਧਰਮ ਨਹੀਂ ਹੈ, ਇਨਸਾਨੀਅਤ ਸਭ ਤੋਂ ਜ਼ਿਆਦਾ, ਸਭ ਤੋਂ ਬੜੀਆ ਹੈ। ਇਸ ਲਈ ਧਰਮ ਦੇ ਨਾਂ ਤੇ ਕੁਛ ਨਹੀਂ ਕਰਨਾ, ਨਾ ਬੋਲਣਾ। ਲੇਕਿਨ ਪ੍ਰਭੂ ਯੀਸ਼ੂ ਆਇਆ, ਇਸ ਗੱਲ ਵੀ ਸਮਝਣਾ ਜ਼ਰੂਰੀ ਹੈ। ਪ੍ਰਭੂ ਯੀਸ਼ੂ ਸਾਰੇ ਲੋਕਾਂ ਲਈ ਆਇਆ, ਉਸਨੇ ਕੋਈ ਕੌਮ ਨਹੀਂ ਬਣਾਇਆ। ਕ੍ਰਿਸਚੀਅਨਿਟੀ ਜੋ ਹੈ, ਉਸਨੇ ਨਹੀਂ ਬਣਾਇਆ। ਉਹ ਸ਼ਬਦ ਜੋ ਕ੍ਰਿਸਚੀਅਨ, ਇਹ ਯੀਸ਼ੂ ਮਸੀਹ ਦੇ ਸੁਰਗ 'ਚ ਉਠਾਏ ਜਾਣ ਤੋਂ ਬਾਅਦ, ਕਈ ਸਾਲਾਂ ਤੋਂ ਬਾਅਦ, ਐਂਟੀਓਕ ਨਾਮ ਦਾ ਇੱਕ ਜਗ੍ਹਾ ਜਿੱਥੇ ਵਿਸ਼ਵਾਸੀ ਲੋਕ ਇਕੱਠੇ ਹੋਏ, ਉੱਥੇ ਇਹ ਸ਼ਬਦ ਇਸਤੇਮਾਲ ਕੀਤਾ ਗਿਆ ਕ੍ਰਿਸਚੀਅਨ, ਯੀਸ਼ੂ ਮਸੀਹ ਦਾ ਨਹੀਂ ਹੈ। ਸੋ ਇਹ ਦੁਨੀਆ ਜਾਣਨਾ ਚਾਹੀਏ ਕਿ ਯੀਸ਼ੂ ਮਸੀਹ ਇੱਕ ਕੌਮ ਲਈ ਨਹੀਂ ਆਇਆ, ਕਿਉਂਕਿ ਕੌਮ ਬਣਾਈ ਨਹੀਂ, ਲੇਕਿਨ ਇਨਸਾਨੀਅਤ ਲਈ ਆਇਆ। ਉਹ ਅਸੀਂ ਦੇਖ ਰਹੇ ਕਿ ਖੁਦਾ ਬਾਪ ਬੇਟੇ ਦੇ ਰੂਪ ਦੇ ਵਿੱਚ, ਯੀਸ਼ੂ ਮਸੀਹ ਦੇ ਰੂਪ ਦੇ ਵਿੱਚ ਚਰਨੀ ਵਿੱਚ ਆਇਆ। ਇਹ ਸਾਰੀ ਚੀਜ਼ ਚਰਨੀ ਵਿੱਚ ਅਸੀਂ ਦੇਖਿਆ ਵੀ ਹੈ, ਲੋਕ ਇਹ ਦੇਖਣੇ ਆਇਆ। ਮੇਰੀ ਪ੍ਰਾਰਥਨਾ ਹੈ ਕਿ ਖੁਦਾ ਇਹਨਾਂ ਲੋਕਾਂ ਨੂੰ, ਸੁਰਗ ਤੋਂ ਆਏ ਪਰਮੇਸ਼ਵਰ ਇਹਨਾਂ ਸਾਰਿਆਂ ਨੂੰ ਬਰਕਤ ਦੇਵੇ। ਨਾਲੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਅਤੇ ਫੈਮਿਲੀ ਦੇ ਬਾਰੇ ਵੀ। ਉਹਨਾਂ ਨੇ ਸਾਰਾ ਕੁਝ ਕੁਰਬਾਨ ਕੀਤਾ, ਆਪਣਾ ਸਾਰਾ ਕੁਝ ਦੇ ਦਿੱਤਾ ਮਾਨਵ ਜਾਤੀ ਲਈ, ਮੁਸਲਮਾਨਾਂ ਦੇ ਲਈ, ਹਰ ਇੱਕ ਦੇ ਲਈ, ਹਿੰਦੂਆਂ ਲਈ, ਹਰ ਇੱਕ ਦੇ ਲਈ ਉਹਨਾਂ ਨੇ ਕੀਤਾ। ਇਹ ਹੈ ਇਨਸਾਨੀਅਤ, ਇਹ ਹੈ ਕੌਮ, ਇਹ ਹੈ ਕੌਮਪਰਸਤੀ, ਇਹ ਹੈ ਹਿਊਮੈਨਿਟੀ, ਇਹ ਹੈ ਵਿਸ਼ਵਾਸ, ਇਹ ਹੈ ਧਰਮ। ਜਦੋਂ ਤੱਕ ਅਸੀਂ ਧਰਮ ਤੋਂ ਬਾਹਰ ਨਹੀਂ ਜਾ ਕੇ ਕੰਮ ਕਰਨਾ, ਬਾਹਰ ਜਾ ਕੇ ਗੱਲ ਨਹੀਂ ਕਰਨਾ, ਅਸੀਂ ਕੱਟੜ ਹੋ ਜਾਂਦੇ। ਕੱਟੜਤਾ ਕ੍ਰਿਸਚੀਅਨਿਟੀ ਵਿੱਚ ਨਹੀਂ ਹੈ। ਸੋ ਅੱਜ ਸਿੱਖ ਭਰਾਵਾਂ ਦੇ ਨਾਲ ਅਸੀਂ ਰਲ ਕੇ ਇਹ ਈਦ ਮਨਾ ਰਹੇ, ਸਾਰਿਆਂ ਦੇ ਨਾਲ ਮਨਾ ਰਹੇ, ਕਿਉਂਕਿ ਲੀਡਰ ਉਹ ਹੈ, ਸੱਚਾ ਲੀਡਰ ਉਹ ਹੈ ਜੋ ਲੋਕਾਂ ਨੂੰ ਆਪਣਾ ਜੀਵਨ ਦੇ ਦਿੱਤਾ। ਉਹ ਲੀਡਰ ਨਹੀਂ ਹੈ ਜੋ ਲੋਕਾਂ ਨੂੰ ਮਰਾਉਂਦਾ ਹੈ, ਮਾਰਦਾ ਹੈ, ਇਹ ਨਹੀਂ ਹੈ। ਇਸ ਲਈ ਯੀਸ਼ੂ ਮਸੀਹ ਆਪਣਾ ਜੀਵਨ ਸ਼ੁਰੂ ਕਰਕੇ ਸਲੀਬ ਤੇ ਮਰਿਆ ਪੂਰੇ ਮਾਨਵ ਜਾਤੀ ਲਈ। ਇਹ ਕੁਰਬਾਨੀ ਦਾ ਸ਼ੁਰੂਆਤ ਹੈ ਔਰ ਅੱਜ ਅਸੀਂ ਜਸ਼ਨ ਮਨਾਏ। ਮੈਂ ਸਾਰੇ ਲੋਕਾਂ ਨੂੰ ਵੱਡੇ ਦਿਨ ਦਾ ਅਤੇ ਨਵੇਂ ਸਾਲ ਦਾ ਸਾਰੇ ਬਰਕਤਾਂ ਖੁਦਾ ਕੋਲੋਂ ਮੰਗਦੇ ਰਹੇ। ਮੇਰੇ ਵਿਸ਼ਵਾਸ ਹੈ ਕਿ ਪਰਮੇਸ਼ਰ ਸਾਰਿਆਂ ਨੂੰ ਹੁਣ ਵੀ 2026 ਵੀ ਬਹੁਤ ਸਮਾਂ ਦੇ ਦੇ, ਜਦੋਂ ਆਪਣੇ ਭਾਰਤ ਦੇਸ਼ ਦੇ ਵਿੱਚ ਏਕਤਾ ਅਖੰਡਤਾ ਰਹੇ। ਜਿਸੇ ਵੀ ਆਓ ਅਸੀਂ ਦੁਆ ਕਰੀਏ, ਖੁਦਾ ਸਾਰਿਆਂ ਨੂੰ ਬਰਕਤ ਦੇਵੇ। ਆਮੀਨ।